ਔਰ ਦੋ ਮੰਦਿਰ ਇਹਨਾਂ ਨੇ ਤਮਿਲਨਾਡੂ ਦੇ ਵਿੱਚ, ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ, ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ, ਉਹਦੇ 'ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ। ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ, ਦੋ ਚੋਰੀ, ਉਹ ਵੀ ਇਹਦੇ ਵਿੱਚ ਟਰੇਸ ਹੋਏ ਨੇ। ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ, ਹਲੇ ਇਹਨਾਂ ਦੇ ਪੁੱਛਗਿੱਛ ਹੋਣਾ ਬਾਕੀ ਹੈਗਾ। ਤੋ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗੀ, ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਇਹਦੇ ਨਾਲ ਹੀ ਜੋ ਜੁਐਲਰ ਹੈਗਾ, ਜੋ ਸੁਨਿਆਰਾ ਹੈਗਾ, ਉਹਦੇ ਤੇ ਵੀ ਅ, ਘੱਟੋ ਘੱਟ ਬਾਰਾਂ ਮੁਕੱਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨੇ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵੱਖ-ਵੱਖ ਚੋਰਾਂ ਤੋਂ, ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਅ, ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ? ਇਹਨਾਂ ਦੇ ਇੱਕ ਕੋਈ ਅ, ਮਕਸਦ ਨਹੀਂ ਹੁੰਦਾ ਕਿ ਅਸੀਂ ਇਸੀ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ। ਇਹ ਦੇਖਦੇ ਸੀਗੇ, ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ, ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ, ਠੀ- ਠੀਕ ਹੈ, ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ, ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈ। ਤੋ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਉਹਦੇ ਤਰ੍ਹਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ 'ਚ ਜਾ ਕੇ, ਦਕਸ਼ਿਣ ਭਾਰਤ ਦੇ ਵਿੱਚ ਜਾ ਕੇ, ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋ ਮੈਂ ਇਹ ਮੰਨਦੀ ਹਾਂ ਕਿ with the support from the seniors, ਸਾਰੇ ਸੀਨੀਅਰ ਆਫੀਸਰਸ ਦੀ ਸਪੋਰਟ ਦੇ ਨਾਲ, ਔਰ ਅ, ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ, ਤੁਸੀਂ ਸਾਰੇ ਜਾਣਦੇ ਹੈਗੇ, ਉਹਨਾਂ ਨੇ ਵੀ ਅ, ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ, ਟਰੇਸ ਕਰ ਲਾਂਗੇ। ਤਾਂ ਉਹਨਾਂ ਸਪ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ, ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ, ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ। ਔਰ ਲੋਕਲ ਆਪਣੀ ਟੀਮ ਹੈਗੀ, ਪੰਜਾਬ ਪੁਲਿਸ ਦੀ ਟੀਮ, ਭਾਵੇਂ ਉਹ ਖੰਨਾ ਖੰਨਾ ਪੁਲਿਸ ਦੀ ਹੈਗੀ ਹੈ ਜਾਂ ਦੂਜੇ ਪੁਲਿਸ ਦੇ ਹੈਗੇ, ਇਹਨਾਂ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਕੇਸ ਸੱਤ ਦਿਨ ਦੇ ਅੰਦਰ ਟਰੇਸ ਹੋਇਆ।
ਬੁੱਧਵਾਰ, ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ, ਉਹ ਸਾਰੇ ਅਰੈਸਟ ਹੋਏ ਨੇ। ਔਰ ਜੋ ਇਹਨਾਂ ਨੇ ਚਾਂਦੀ ਵੇਚੇ ਸੀ ਇਸ ਮੰਦਿਰ ਦੇ ਵਿੱਚ, ਜੋ ਚੋਰੀ ਕਰਕੇ ਵੇਚੇ ਸੀਗੇ, ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੇ, ਉਸ ਚੋਰੀ ਦਾ ਸਮਾਨ ਅ, ਇਸ ਅ, ਸੁਨਿਆਰਾਂ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸਕੋ ਪਿਘਲਾ ਕੇ ਉੱਥੋਂ ਦੀ ਇਹ ਜੁਐਲਰੀ ਬਣਾਉਂਦਾ ਸੀਗਾ, ਕਿ ਭਾਵੇਂ ਉਹ ਅ, ਅ, ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ें ਹੈਗੇ, ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀ। ਇਹਦੇ ਵਿੱਚ ਸਾਨੂੰ ਟ੍ਰਾਂਜੈਕਸ਼ਨਸ ਵੀ ਮਿਲੇ ਨੇ, ਜੋ ਇੰਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਆ, ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ। ਔਰ ਇਹਦੇ ਨਾਲ ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ, ਉਹਨਾਂ ਨੂੰ ਵੀ ਮੰਨੇ ਹੈਗੇ। ਔਰ ਅ, ਅਸੀਂ ਅ, ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਅ, ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ ਜੋ ਵੀ ਚੀਜ਼ें ਸਾਹਮਣੇ ਆਉਣਗੇ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ।
ਮੈਡਮ,
ਮੈਡਮ, ਰੇਕੀ ਵੀ ਕੀਤੀ ਇਹਨਾਂ ਨੇ? ਚੋਰੀ ਕਰਨ ਤੋਂ ਪਹਿਲਾਂ ਰੇਕੀ ਵੀ ਹੋਈ ਕੋਈ?
ਦੋ ਪੰਜਾਬ ਦੇ ਆ ਤੇ ਅ, ਦੋ ਯੂਪੀ ਦੇ ਆ।
ਚੋਰੀ ਕਰਨ ਤੋਂ ਪਹਿਲਾਂ ਕੋਈ ਰੇਕੀ ਵੀ ਕੀਤੀ ਗਈ?
ਮੈਮ, ਗਿਰੋਹ ਦੇ ਮੈਂਬਰ ਕਿੰਨੇ ਆ ਟੋਟਲ?
ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ। ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ ਅਠਾਰਾਂ ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ, ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਹੀ ਕਰਦੇ ਸੀ, ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ, ਕੀ ਇਹ ਪੰਜਾਬ ਨਾਲ ਹੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਨੇ? ਕੋਈ ਬੈਕਗ੍ਰਾਉਂਡ?
अ, रवि कुमार और अ, जो हनी है, ये दोनों पंजाब के रहने वाले हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ। ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ। ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ, ਤੋਂ ਉਹ ਕਮਿਟ ਇਹ ਕ੍ਰਾਈਮ।
ਮੈਡਮ, ਚੋਰੀ ਕਰਨ ਤੋਂ ਪਹਿਲਾਂ ਤੇ ਚੋਰੀ ਕਰਨ ਤੋਂ ਬਾਅਦ ਖੰਨੇ 'ਚ ਕੋਈ ਰਹਿਣ ਦਾ ਟਿਕਾਣਾ ਪਤਾ ਲੱਗਿਆ?
ਨਹੀਂ ਜੀ, ਉਹ ਚੋਰੀ ਕਰਨ ਤੋਂ ਇਮੀਡੀਏਟਲੀ ਬਾਅਦ ਖੰਨੇ ਤੋਂ ਨਿਕਲ ਗਏ ਸੀਗੇ। ਖੰਨੇ ਉਹ ਰਿਹਾ।
ਪਹਿਲਾਂ ਕੋਈ ਰੇਕੀ ਕੀਤੀ ਉਹਨਾਂ ਨੇ?
ਅੱਛਾ, ਇਹਦੇ ਪਿੱਛੇ ਕੋਈ ਧਾਰਮਿਕ ਤੌਰ ਤੇ ਕੋਈ ਸੱਟ ਫੇਟ ਜਾਂ ਕੋਈ ਬੇਅਦਬੀ ਕਰਨ ਵਾਲਾ ਮਸਲਾ ਹੈਗਾ?
ਨਹੀਂ ਜੀ, ਇਹਦੇ ਵਿੱਚ ਬੇਅਦਬੀ ਨਹੀਂ ਹੈਗਾ। ਜਿਵੇਂ ਤੁਸੀਂ ਅਗਰ ਜੋ ਵੀਡੀਓ ਵਾਇਰਲ ਹੋਇਆ ਸੀਗਾ, ਉਹ ਵੀ ਤੁਸੀਂ ਦੇਖੋਗੇ ਤਾਂ ਇਹ ਆਏ ਸੀਗੇ ਚੋਰੀ ਕਰਨ ਦੇ ਮਕਸਦ ਦੇ ਨਾਲ। ਇੱਕ ਬੰਦਾ ਪਹਿਲੇ ਆਉਂਦਾ ਆ, ਉਹ ਅਹ, ਕੋਸ਼ਿਸ਼ ਕਰਦਾ ਆ ਜੋ ਸਿਲਵਰ ਪਲੇਟਿੰਗ ਹੁੰਦੀ ਹੈ, ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ, ਉਹ ਨਿਕਾਲਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ ਦਸ ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ, ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ, ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ, ਉਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈਗਾ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਅਹ, ਆਪਣੇ ਸ਼ਿਵਲਿੰਗ ਹੈਗੇ ਆ, ਉਹਨਾਂ ਦੀ ਡੈਸਿਕ੍ਰੇਸ਼ਨ ਹੋਇਆ ਸੀ ਜੀ।
ਕਿੰਨੀ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ।
ਕੋਈ ਹੋਰ ਵੀ ਹੈਗੇ ਨਾਲ ਇਹਨਾਂ ਦੇ?
ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ। ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ, ਜਦੋਂ ਤੁਸੀਂ ਐਫ ਆਈ ਆਰ ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਆ।
ਕੋਈ ਮੁਹੰਮਦਨ ਵੀ ਇਹਨਾਂ ਨਾਲ?
नहीं जी, मैंने आपको नाम सभी का बता दिया, इसमें कोई मोहम्मद नहीं।
ਮੈਡਮ, ਜਿਹੜਾ ਸਮਾਨ ਉਤਾਰਿਆ ਗਿਆ ਚਾਂਦੀ ਦਾ, ਉਹ ਟੋਟਲ ਢਾਲ ਦਿੱਤਾ ਗਿਆ? ਕੋਈ ਚੀਜ਼ ਕਿਉਂ ਮਿਲਿਆ ਵੀ ਹੈ, ਕੋਈ ਐਸਾ ਕੋਈ ਸਾਫ ਕੋਈ ਚੀਜ਼ ਮਿਲੀ ਹੋਵੇ ਮੰਦਿਰ ਦੇ ਵਿੱਚ ਜਿਹੜੀ ਉਹ ਉਤਾਰਿਆ?
ਇਹਨਾਂ ਨੇ ਚਾਂਦੀ ਦੀ ਸਮਾਨ ਸੀ, ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ, ਉਸ ਤੋਂ ਇਲਾਵਾ ਕੋਈ ਚੀਜ਼ ਹੋਰ
ਨਹੀਂ ਢਾਲ ਦਾ ਸਾਰਾ ਉਹ ਚਾਂਦੀ ਜਿਹੜੀ
ਨਹੀਂ, ਉਹ ਸਮਾਨ ਜੀ ਜਾਂ ਐਜ਼ it ਪਿਆ ਹੋਇਆ, ਐਜ਼ it ਪਿਆ।
ਨਹੀਂ ਨਹੀਂ ਨਹੀਂ, ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ, ਉਹਨੇ ਉਹਨੂੰ ਪਿਘਲਾਤਾ ਪੂਰਾ, ਜੋ ਚਾਂਦੀ ਸੀਗਾ ਉਹਨੂੰ ਪਿਘਲਾ ਕੇ ਉੱਥੋਂ ਦੀ ਸਮਾਨ ਬਣਾਤਾ।
ਮੈਡਮ ਜੀ,
ਇਹਨੇ ਤਕਰੀਬਨ ਸਾਢੇ ਤਿੰਨ ਕਿਲੋ ਦੀ ਸਾਢੇ ਤਿੰਨ ਕਿਲੋ ਦੀ ਜੋ ਚਾਂਦੀ ਸੀ, ਉਹਨਾਂ ਇਹ ਲੈ ਕੇ ਗਏ ਸੀਗੇ, ਉਹਨੂੰ ਪਿਘਲਾ।
ਉੱਥੇ ਹੀ ਰਹਿੰਦਾ ਜਿੱਥੇ ਮੰਦਿਰ ਹੈ।
ਜੀ, ਜੀ।
ਅਸੀਂ ਉਸ ਉੱਥੇ ਜਾ ਕੇ ਕਰਨੀ ਹੈ।
ਹਾਂਜੀ।
ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਮੰਦਿਰ ਵੱਲੋਂ ਜਾਰੀ ਕੀਤੀ ਗਈ ਔਰ ਤੁਹਾਡੇ ਵੱਲੋਂ ਜਿਹੜੀ ਆ ਆਰੋਪੀ ਦੀ ਤਸਵੀਰਾਂ ਜਾਰੀ ਸਾਡੇ ਉੱਤੇ ਮਹੱਲੇ ਵਿੱਚ ਇਹ ਹੈ ਵੀ ਉਹ ਆਰੋਪੀ ਨਹੀਂ ਹੈਗੇ, ਵੀ ਫਰਕ ਹੈ, ਉਹਨਾਂ ਨੂੰ ਡਾਊਟ ਹੈ ਇੱਕ ਗੱਲ।
ਜੀ। ਜੀ, ਜੀ। ਜੀ, ਜੀ। ਮੈਂ ਆਪਕੋ ਬਤਾ ਹਾਂ।
ਨਹੀਂ, ਅਗਲੀ ਗੱਲ ਕਰਦਾ ਡਾਊਟ ਹੈ ਇੱਕ ਗੱਲ। ਦੂਸਰੀ ਗੱਲ, ਤੁਸੀਂ ਆਰੋਪੀ ਫੜੇ ਨੇ, ਕਿ ਤੁਸੀਂ ਉਹਨਾਂ ਦੀ ਤਸਵੀਰਾਂ ਜਾਰੀ ਕਰੋ ਜਿਹੜੇ ਫੜੇ ਨੇ, ਉਹਨਾਂ ਦੀ ਤਸੱਲੀ ਰਹੇ ਕਿ ਉਹਨਾਂ ਨੂੰ ਡਾਊਟਫੁਲ ਨਾ ਰਹੇ।
ਨਾ ਬੇਸਿਕ ਕਿਸੇ ਕੋ ਦੇਖੀਏ ਜੀ, ਪਹਿਲੀ ਦਿਨ ਜਦੋਂ ਵਾਰਦਾਤ ਹੋਈ ਸੀਗੀ, ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ, ਭਾਵੇਂ ਸਾਨੂੰ ਟਾਈ- ਸਮਾਂ ਜ਼ਿਆਦਾ ਲੱਗੇ, ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਹੈ, ਕਿਉਂਕਿ ਕੋਰਟ ਵਾਸਤੇ ਮੈਂ ਜਵਾਬਦੇਹੀ ਹਾਂ, ਪਬਲਿਕ ਨਹੀਂ ਹੈਗੀ।
ਜੀ। ਜੀ। ਨਹੀਂ, ਲੋਕਾਂ ਦੀ ਸਭ ਦੀ ਗੱਲ ਕਰਦੇ ਹਾਂ, ਆਪਾਂ ਤਾਂ ਲੋਕਾਂ ਦੇ ਸੋਚ ਦੀ ਗੱਲ ਕਰਦੇ ਹਾਂ।
ਮੈਂ ਆਪਕੋ ਇਸੀਲਿਏ ਇਸੀਲਿਏ ਆਪਾਂ ਨੂੰ ਇੰਨਾ ਸਮਾਂ ਲੱਗਿਆ ਨਾ।
ਜੀ ਜੀ
ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ।
ਜੀ, ਜੀ।
ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਵ ਕਰਨੀ ਹੁੰਦੀ ਹੈ ਐਵੀਡੈਂਸ।
ਜੀ ਜੀ
ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਹੈ, ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ, ਉਹਦਾ ਫਿੰਗਰਪ੍ਰਿੰਟ ਹੈਗੀ ਹੈ, ਉਹ ਸਾਰੀ ਚੀਜ਼ਾਂ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇੰਨਾ ਵੱਡਾ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਹਾਂ।
ਜੀ। ਜੀ।
ਔਰ ਜੋ ਉਹ ਦੋਸ਼ੀ ਹੈਗੇ ਆ, ਉਹਨਾਂ ਦੀ ਅਹ, ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੋਣਾ, ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਹੇਅਰ ਸਟਾਈਲ ਜਿਵੇਂ ਬਾਲ ਦਾ ਸੀਗਾ, ਉਹ ਤੁਸੀਂ ਆਪ ਦੇਖ ਸਕਦੇ ਹੈਗੇ।
ਜੀ, ਜੀ। ਜੀ।
ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ, ਤੁਹਾਨੂੰ ਪਤਾ ਚੱਲ ਜਾਏਗਾ। ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੀ ਹੈ, ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ। ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ, ਉਹਨਾਂ ਨੂੰ ਫੜ ਕੇ ਲੈ ਕੇ ਆਏ ਆ ਆਪਾਂ, ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੁਹਾਡੇ ਸਾਹਮਣੇ ਹੈਗਾ ਪੇਸ਼ ਕਰਾਂਗੇ।
Thank you so madam, ਇਹ ਜ਼ਰੂਰੀ ਸੀਗਾ।
ਮੈਮ, ਧਾਰਾਵਾਂ ਕਿਹੜੀ ਕਿਹੜੀ ਤਹਿਤ ਪਰਚੇ ਦਰਜ ਕੀਤੇ?
ਅ, ਇਹ ਹੈਗੇ ਜੀ ਆਪਣੀ ਇਹ ਆਪਣੀ ਨਵਾਂ ਜੋ ਕਾਨੂੰਨ ਅ, ਲਾਗੂ ਹੋਇਆ ਜੀ, ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਤਿੰਨ ਸੌ ਇਕੱਤੀ ਚਾਰ ਐਂਡ ਤਿੰਨ ਸੌ ਪੰਜ ਦੋ ਸੌ ਨੜਿੰਨਵੇਂ ਬੀਐਨਐਸ। ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਆ, ਜਿਵੇਂ ਪਹਿਲੇ ਤੁਸੀਂ ਦੋ ਸੌ ਪਚਾਨਵੇਂ ਕਹਿੰਦੇ ਸੀਗੇ, ਸੈਕਰੀਲੇਜ ਵੀ ਹੈਗੀ, ਚੋਰੀ, ਦੋਵਾਂ ਸੈਕਸ਼ਨ ਦੇ ਵਿੱਚ ਅਸੀਂ ਲਾਏ।
ਮੈਡਮ, ਸਾਰਿਆਂ ਦੀ
ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ ਚਾਰ ਵਜੇ ਲੋਕੀ ਆਉਂਦੇ ਆ ਤੋ ਔਰ ਤੇ ਦਸ ਵਜੇ ਵੀ, ਗਿਆਰਾਂ ਵਜੇ, ਬਾਰਾਂ ਵਜੇ ਵੀ ਉਹਨਾਂ ਨੂੰ ਪੁਲਿਸ ਦਿਖੀ, ਇੱਕ ਵਜੇ ਵੀ ਪੁਲਿਸ ਦਿਖੀ। ਉਸ ਤੋਂ ਬਾਅਦ ਇੰਨੇ ਉਹ- ਉਹਦੇ ਕਰਕੇ ਤਿੰਨ ਚਾਰ ਘੰਟੇ ਘੁੰਮ ਰਹੇ ਸੀਗੇ ਉੱਥੇ। ਹਾਂਜੀ।
ਪੰਦਰਾਂ ਅਗਸਤ ਦਾ ਕਿਉਂ ਰਿਸਕ ਲਿਆ ਜੀ?
ਅਹ ਦੇਖੋ ਜੀ, ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ
ਮੈਡਮ ਜੀ,
ਤੇ
ਕੋਈ ਮਤਲਬ ਬੰਦਾ ਕੋ- ਇੰਨੇ, ਮੈਂ ਤੁਹਾਨੂੰ ਦੱਸਤਾ ਕਿ ਇੰਨੇ ਸੋ- ਇਸ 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 ਤਰੀਕੇ ਦਾ ਵਾਰਦਾਤ ਉਹਨੇ ਕਰਨਗੇ।
ਮੈਡਮ ਜੀ,
ਮੈਮ,
ਮੈਡਮ ਜੀ, ਇੱਕ ਇੱਕ
ਹਾਂਜੀ,
ਰਿਕਵਰੀ ਕਿਆ ਕਿਆ ਹੋਈ ਹੈ ਮੈਮ?
ਮੈਡਮ ਜੀ, ਇੱਕ ਸਵਾਲ
ਮੈਡਮ, ਜਿਹੜੀ ਹੁਣ ਰਿਕਵਰੀ ਦੇ ਵਿੱਚ
ਰਿਕਵਰੀ ਹੁਣ ਤੱਕ ਸਾਢੇ ਤਿੰਨ ਕਿਲੋ ਜੋ ਅ, ਚਾਂਦੀ ਹੈਗੀ ਉਹ ਰਿਕਵਰ ਹੋਈ ਹੈ।
ਮੈਡਮ ਜੀ, ਮੰਦਰਾਂ ਦੀ ਮੰਦਰਾਂ ਦੀ ਸੇਫ ਸਾਈਡ।
ਤੇ ਸੋਨੇ ਦੇ ਵੀ ਜੋ ਸੀ ਕੋਈ ਉਹ ਵੀ ਬਰਾਮਦ ਹੋ ਗਏ?
ਨਹੀਂ ਜੀ, ਸੋਨੇ ਦੇ ਵਿੱਚ ਜੋ ਅ, ਨੱਤ ਸੀਗਾ ਮਾਤਾ ਦੇ ਉੱਤੇ ਜੋ ਲੱਗੀ ਸੀਗੀ, ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀਗੀ। ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ। ਉਹ ਜਦੋਂ ਇਹ ਮੁਕਟ ਨਿਕਾਲ ਰਹੇ ਸੀ, ਉਸ ਵੇਲੇ ਜੋ ਨੱਤ ਸੀਗਾ ਉਹ ਅ, ਉੱਥੇ ਹੀ ਡਿੱਗ ਪਿਆ ਸੀ, ਅ, ਕੱਪੜੇ ਦੇ ਅੰਦਰ ਹੀ ਡਿੱਗ ਪਿਆ ਸੀ। ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀਗਾ ਕਿ ਨੱਤ ਉਹਨਾਂ ਨੂੰ ਮਿਲ ਗਈ ਹੈ।
ਮੈਡਮ ਜੀ,
ਮੈਡਮ ਜੀ, ਜਿਹੜੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਪਹਿਲਾਂ ਵੀ ਚੋਰੀਆਂ ਹੋਈਆਂ ਨੇ, ਬੇਅਦਬੀ ਫਸਟ ਟਾਈਮ ਹੋਈ ਹੈ ਤੇ ਪਹਿਲਾਂ ਚੋਰੀਆਂ ਹੋਈਆਂ ਨੇ, ਮੰਦਰਾਂ ਦੀ ਸੇਫ ਸਾਈਡ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਨਵੇਂ?
ਉਹਦੇ ਵਿੱਚ ਦੇਖੀਏ ਜੀ, ਅ, ਸਾਨੂੰ ਅ, ਇੰਨੇ ਮੰਦਿਰ ਮੰਦਿਰ ਵੱਲੋਂ ਵੀ, ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉੱਥੇ ਪੀਸੀਆਰ ਵਗੈਰਾ ਵਧਾਉਣੀ ਹੈਗੀ ਹੈ। ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਹੈ ਔਰ ਨਾਲ ਦੇ ਨਾਲ ਹੀ ਅਸੀਂ ਅ, ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ, ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸੀਸੀਟੀਵੀ ਕੈਮਰਾਸ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ, ਜਿੱਥੇ ਮੰਦਿਰ ਹੈ, ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਅ, ਅ, ਰਸਤੇ ਹੈ, ਕਾਲੋਨੀਜ਼ ਹੈ, ਗੇਟਡ ਕਮਿਊਨਿਟੀਜ਼ ਹੈ, ਉੱਥੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ, ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਅਪ- ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਮ- ਆਪਣੀ ਅ, ਅ, ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਏਰੀਆ ਦੇ ਵਿੱਚ ਵੀ ਲਾਉਣਾ।